ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਵੈਸੇ ਸਿਰ ਮੈਂ ਤਾਂ ਨਹੀਂ ਢੱਕਿਆ ਹੈਗਾ ਕਿਉਂਕਿ ਮੇਰੇ ਸਿਰ ਨੂੰ ਮਹਿੰਦੀ ਲੱਗੀ ਹੋਈ ਹੈ। ਮੇਰੀਆਂ ਭੈਣਾਂ ਦੇ ਬਹੁਤ ਕਮੈਂਟ ਆਏ, ਕਹਿੰਦੇ ਭੈਣ ਜੀ ਦੱਸੋ ਤੁਸੀਂ ਮਹਿੰਦੀ ਕਿਹੜੀ ਲਾਉਂਦੇ ਹੋ। ਜਿਹੜੀ ਮੈਂ ਪਹਿਲੀ ਮਹਿੰਦੀ ਬਣਾਈ ਸੀਗੀ, ਵੀਡੀਓ ਵੀ ਪਾਈ ਤੀ, ਉਹ ਮਹਿੰਦੀ ਥੋੜਾ ਜਿਹਾ ਸਮਾਂ ਘੱਟ ਕੱਢਦੀ ਤੀ, ਤੇ ਇੱਕ ਦੋ ਵਾਰ ਮੈਂ ਦੇਖਿਆ ਤਾਂ ਉਹ ਚਲੋ ਆਪਾਂ ਕੇਸੀ ਇਸ਼ਨਾਨ ਤਾਂ ਸਭ ਐਨ ਚੰਗੀ ਤਰ੍ਹਾਂ ਹੀ ਕਰਦੇ ਆ, ਜਿਹੜਾ ਨਾ ਗਰਮੀ ਦੀ ਰੁੱਤ ਜੀ ਚ ਹੁੰਦਾ ਆਪਣੇ ਪਸੀਨਾ ਜਿਹਾ ਆ ਜਾਣਾ, ਉਹਦੇ ਨਾਲ ਇੱਕ ਤਾਂ ਮਹਿੰਦੀ ਉਹ ਛੇਤੀ ਲਹਿ ਜਾਂਦੀ ਤੀ, ਕਈ ਵਾਰ ਦੁਪੱਟੇ ਨੂੰ ਲੱਗ ਜਾਂਦੀ ਤੀ ਪਸੀਨਾ ਆਉਣ ਨਾਲ। ਮੈਂ ਕਿਹਾ ਵੀ ਨਹੀਂ, ਮੈਨੂੰ ਕਮੈਂਟ ਬਹੁਤ ਜ਼ਿਆਦਾ ਆਏ ਬਈ ਤੁਸੀਂ ਦੱਸੋ ਵੀ ਤੁਸੀਂ ਮਹਿੰਦੀ ਕਿਹੜੀ ਯੂਜ਼ ਕਰਦੇ ਹੋ। ਯੂਜ਼ ਮੈਂ ਉਹੀ ਕਰਦੀ ਸੀ ਕਿ ਜਿਹੜਾ ਤੁਹਾਨੂੰ ਦੱਸਿਆ ਮੈਂ ਪਹਿਲਾਂ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ ਵੀ ਮੈਂ ਚੀਜ਼ ਨੂੰ ਵਰਤ ਕੇ ਮੈਂ ਫੇਰ ਗਾਹਾਂ ਵੀਡੀਓ ਪਾਉਂਦੀ ਹੁੰਦੀ ਹਾਂ, ਮੈਂ ਯੂਜ਼ ਉਹੀ ਕਰਦੀ ਤੀ। ਫੇਰ ਕੁਛ ਮੇਰਾ ਟਾਈਮ ਜਿਹਾ ਵੀ ਨਹੀਂ ਲੱਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਮਹਿੰਦੀ ਕਿਹੜੀ ਯੂਜ਼ ਕਰਦੀ ਹਾਂ। ਜਿਹੜੀ ਇਹ ਮਹਿੰਦੀ ਮੈਂ ਯੂਜ਼ ਕਰਦੀ ਹਾਂ, ਮੈਂ ਹੁਣ ਆਹ ਲਾ ਕੇ ਹਟੀ ਹਾਂ, ਤੁਹਾਨੂੰ ਮੇਰੇ ਵਾਲ ਦਿਖਦੇ ਵੀ ਹੋਣਗੇ, ਮਹਿੰਦੀ ਲੱਗੀ ਹੋਈ ਆ। ਇਹ ਮਹਿੰਦੀ ਹੈਗੀ ਆ ਪਤੰਜਲੀ ਵਾਲੇ ਦੀ। ਇਹ ਪਤੰਜਲੀ ਵਾਲਿਆਂ ਦੀ ਮਹਿੰਦੀ ਆ ਨੈਚੁਰਲ ਬਲੈਕ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਪੈਕ ਦਿਖਾ ਵੀ ਦਿੰਨੀ ਆ, ਸਵਾਰ ਕੇ ਦੇਖ ਲਿਓ, ਫੋਟੋ ਵੀ ਲਾ ਦਾਂਗੇ ਥੰਬਨੇਲ ਤੇ। ਇਹ ਜਿਹੜੀ ਮਹਿੰਦੀ ਹੈ, ਨਾ ਤਾਂ ਉਹਦਾ ਇਹਦਾ ਕੋਈ ਸਾਈਡ ਇਫੈਕਟ ਹੈ, ਨਾਲੇ ਸਾਡੇ ਵਾਲਾਂ ਦੀ ਸ਼ਾਈਨਿੰਗ ਬਹੁਤ ਵਧੀਆ ਹੋ ਜਾਂਦੀ ਹੈ। ਮੈਂ ਹੁਣ ਨੂੰ ਕਾਫੀ ਸਮੇਂ ਤੋਂ ਵਰਤ ਰਹੀ ਹਾਂ ਤੇ ਜਿਹੜੀ ਇਹ ਮਹਿੰਦੀ ਹੈ ਇਹ ਕਾਫੀ ਦਿਨ ਕੱਢ ਜਾਂਦੀ ਹੈ। ਦੇਖੋ ਆਪਣੇ ਜਿਹੜੇ ਸਿਰ ਦੇ ਵਾਲ ਹੈ ਉਹ ਤਾਂ ਮੈਂ ਕਹਿੰਦੀ ਆ ਵੀ ਮਹੀਨਾ ਵੀਹ ਦਿਨ ਵੀ ਕੱਢ ਦਿੰਦੇ ਨੇ ਮਹਿੰਦੀ ਤੋਂ ਬਗੈਰ, ਪਰ ਜਿਹੜੇ ਆਏ ਆਪਣੇ ਵਾਲ ਹੁੰਦੇ ਨੇ, ਆਪਾਂ ਰੋਜ਼ ਮੂੰਹ ਧੋਨੇ ਆ, ਪਹਿਲਾਂ ਤਾਂ ਸਵੇਰੇ ਉੱਠ ਕੇ ਮੂੰਹ ਧੋਨੇ ਆ, ਫਿਰ ਆਪਾਂ ਜਦੋਂ ਇਸ਼ਨਾਨ ਕਰਦੇ ਆ ਫਿਰ ਵੀ ਆਪਾਂ ਮੂੰਹ ਧੋਨੇ ਆ। ਇਹ ਤਾਂ ਕਰਕੇ ਆਪਣੇ ਚਿੱਟੇ ਚਿੱਟੇ ਜਿਹੇ ਵਾਲ ਮੱਥੇ ਤੇ ਦਿਖਣ ਲੱਗ ਜਾਂਦੇ ਨੇ। ਇਹੀ ਇੱਕ ਪ੍ਰੋਬਲਮ ਆ ਆਪਾਂ ਨੂੰ ਸਭ ਨੂੰ, ਹੈ ਨਾ। ਬਾਕੀ ਜਿਹੜੇ ਸਿਰ ਦੇ ਆ ਅੰਦਰਲੇ ਵਾਲ ਹੁੰਦੇ ਨੇ, ਇਹ ਮਹੀਨਾ ਤਾਂ ਕੱਢੇ ਦਿੰਦੇ ਨੇ, ਵੀਹ ਦਿਨ ਮਹੀਨਾ ਕੱਢੇ ਦਿੰਦੇ ਨੇ, ਠੀਕ ਹੈ ਜੀ। ਹੁਣ ਇਹਨਾਂ ਪਰ ਤਾਂ ਆਪਾਂ ਨੂੰ ਮਾੜਾ ਮੋਟਾ ਪੰਜ ਦਸ ਦਿਨ ਬਾਅਦ ਬਰੱਸ਼ ਘੁਮਾਉਣਾ ਹੀ ਪੈਂਦਾ ਹੈ ਇਹ ਵਾਲਾਂ ਤੇ, ਜਿਹੜੇ ਮੂਹਰੇ ਫਰੰਟ ਤੇ ਹੁੰਦੇ ਨੇ, ਠੀਕ ਹੈ ਨਾ, ਕਿਉਂਕਿ ਰੋਜ਼ ਆਪਣਾ ਮੂੰਹ ਗਿੱਲਾ ਹੁੰਦਾ, ਉਹਦੇ ਨਾਲ ਫਿਰ ਆਪਣਾ ਪਾਣੀ ਵਾਲਾਂ ਨੂੰ ਲੱਗ ਜਾਂਦਾ। ਇਹ ਮਹਿੰਦੀ ਤੁਸੀਂ ਜ਼ਰੂਰ ਦੇਖਿਓ ਲਿਆ ਕੇ, ਆਪਣੇ ਕਈ ਪੈਕ ਇਕੱਠੇ ਮੰਗਾ ਕੇ ਰੱਖ ਲਏ, ਪੰਜ ਛੇ ਮਹੀਨੇ ਦੀ ਨਿਸਾ ਹੈ, ਠੀਕ ਹੈ ਜੀ। ਇੱਕ ਪੈਕ ਮੈਂ ਤਾਂ ਘੱਟੋ ਘੱਟ ਵੀ ਪੰਜ ਛੇ ਵਾਰ ਯੂਜ਼ ਕਰ ਲੈਂਦੀ ਹਾਂ ਇੱਕ ਪੈਕ, ਠੀਕ ਹੈ ਜੀ। ਤੇ ਮੈਂ ਹੁਣ ਫੇਰ ਸਮਝਾ ਦਿੰਦੀ ਆ ਵੀ ਜਿਹੜਿਆਂ ਨੇ ਮੈਨੂੰ ਕਮੈਂਟ ਕਰੇ ਤੇ ਕੁੜੀਆਂ ਨੇ ਕਰੇ ਤੇ ਮੁੰਡਿਆਂ ਨੇ ਕਰੇ ਤੇ ਮੈਨੂੰ ਨਹੀਂ ਪਤਾ, ਬਈ ਧਿਆਨ ਨਾਲ ਇਹ ਵੀਡੀਓ ਨੂੰ ਦੇਖ ਲਿਓ। ਮੈਂ ਅੱਜ ਤੁਹਾਨੂੰ ਦੱਸਣ ਲੱਗੀ ਆ ਵੀ ਇਹ ਮਹਿੰਦੀ ਮੈਂ ਛੇ ਕੁ ਮਹੀਨੇ ਤੋਂ ਯੂਜ਼ ਕਰਨ ਲੱਗੀ ਆ। ਪਹਿਲਾਂ ਮੈਂ ਜਿਹੜੀ ਮਹਿੰਦੀ ਬਣਾਈ ਤੀ, ਮੈਂ ਉਹੀ ਯੂਜ਼ ਕਰਦੀ ਤੀ, ਠੀਕ ਹੈ ਜੀ। ਹੁਣ ਕਈ ਵਾਰ ਚੀਜ਼ਾਂ ਵੱਧ ਘੱਟ ਪਾਉਣ 'ਚ ਫਰਕ ਪੈ ਜਾਂਦਾ। ਕਈਆਂ ਦੇ ਕਮੈਂਟ ਇਹ ਵੀ ਆਏ ਤੇ ਭੈਣ ਸਾਡੇ ਵਾਲਾਂ ਤੇ ਤਾਂ ਇਹ ਬਹੁਤ ਘੱਟ ਰਹਿੰਦੀ ਹੈ, ਰਹਿ ਨਹੀਂ ਰਹੀ। ਬਣਾਉਣ 'ਚ ਫਰਕ ਪੈ ਜਾਂਦਾ ਜੀ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਇਹ ਉਹ ਜਿਹੜੀ ਮੈਂ ਮਹਿੰਦੀ ਬਣਾਈ ਤੀ, ਉਹਦੇ ਵਿੱਚ ਦੇਸੀ ਮਹਿੰਦੀ ਪਾਈ ਹੋਈ ਤੀ, ਜਿਹੜੀ ਆਪਾਂ ਹੱਥਾਂ ਨੂੰ ਮਹਿੰਦੀ ਲਾਉਂਦੇ ਆ। ਉਹਦੇ ਵਿੱਚ ਫਿਰ ਆਮਲਾ ਤੀਗਾ, ਰੀਠਾ ਤੀਗਾ, ਹੋਰ ਇੱਕ ਦੋ ਚੀਜ਼ਾਂ ਪਾਈਆਂ ਹੋਈਆਂ ਤੀਆਂ। ਦੇਖੋ, ਮਹਿੰਦੀ ਤਾਂ ਉਹ ਜ਼ਰੂਰ ਚੜ੍ਹਦੀ ਹੈ, ਪਰ ਥੋੜ੍ਹਾ ਜਿਹਾ ਗਰਮੀ 'ਚ ਪ੍ਰੋਬਲਮ ਹੋ ਜਾਂਦੀ ਹੈ। ਮੈਂ ਤਾਂ ਕਰਕੇ ਅੱਜ ਤੁਹਾਡੇ ਲਈ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਮੈਨੂੰ ਕਮੈਂਟ ਕਾਫੀ ਆਏ। ਹੁਣ ਇਹ ਦੇਖ ਲਓ, ਇਹ ਮਹਿੰਦੀ ਮੈਂ ਫਿਰ ਕਹਿੰਦੀ ਹਾਂ, ਮੈਂ ਥੰਬਨੇਲ ਤੇ ਫੋਟੋ ਲਵਾ ਦੂੰਗੀ ਵੀ ਇਹ ਮਹਿੰਦੀ ਤੁਸੀਂ ਯੂਜ਼ ਕਰਕੇ ਦੇਖੋ। ਜਾਣੀ ਮੈਂ ਉਹੀ ਮਹਿੰਦੀ ਗਾਹਾਂ ਦੱਸੂੰਗੀ ਜਿਹੜੀ ਮੈਂ ਖੁਦ ਯੂਜ਼ ਕੀਤੀ ਹੋਈ ਆ। ਇਹ ਮਹਿੰਦੀ ਦੀ ਵੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜੀ, ਜਿਹਨੇ ਕਿਸੇ ਨੇ ਪਹਿਲੀ ਵਾਰ ਇਹ ਮਹਿੰਦੀ ਲਾਉਣੀ ਆ ਤਾਂ ਇੱਕ ਵਾਰ ਮਾੜਾ ਜਿਹਾ ਕੰਨ ਪਿੱਛੇ ਲਾ ਕੇ ਦੇਖ ਲਿਓ। ਕਈ ਵਾਰ ਕਿਸੇ ਨੂੰ ਨਾ ਫਿੱਟ ਬੈਠੇ, ਇਨਫੈਕਸ਼ਨ ਹੋ ਜਾਂਦੀ ਹੈ, ਖਾਜ ਹੋਣ ਲੱਗ ਜਾਂਦੀ ਹੈ, ਜਾਂ ਸਾਡੇ ਮਾੜਾ ਮੋਟਾ ਸੋਜਾ ਆ ਜਾਂਦਾ। ਹੁੰਦੀਆਂ ਨੇ ਕਈ ਮਹਿੰਦੀਆਂ ਕਿਸੇ ਨੂੰ ਨਹੀਂ ਫਿੱਟ ਹੁੰਦੀਆਂ। ਬਈ ਜਿਹੜੀ ਕੋਈ ਵੀ ਮਹਿੰਦੀ, ਮੈਂ ਇਹਦੀ ਉਹ ਨਹੀਂ ਗੱਲ ਕਰਦੀ, ਹੋਰ ਵੀ ਮਹਿੰਦੀ ਜੇ ਮੇਰੀਆਂ ਭੈਣਾਂ ਪਹਿਲੀ ਵਾਰ ਕੋਈ ਵੀ ਮਹਿੰਦੀ ਯੂਜ਼ ਕਰਦੀਆਂ ਨੇ ਕਿਸੇ ਦੇ ਦੱਸੇ ਤੇ, ਤਾਂ ਪਹਿਲਾਂ ਕੰਨ ਪਿੱਛੇ ਲਾ ਕੇ ਦੇਖ ਲਿਆ ਕਰੋ, ਕਿਉਂਕਿ ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੀ ਸਕਿਨ ਨੂੰ ਖਰਾਬ ਤਾਂ ਨਹੀਂ ਕਰਦੀ, ਖਾਜ ਤਾਂ ਨਹੀਂ ਉੱਠਦੀ, ਜਲਣ ਤਾਂ ਨਹੀਂ ਹੁੰਦੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮੈਂ ਹੁਣ ਤੁਹਾਡੀ ਫਰਮਾਇਸ਼ ਕਰਕੇ ਇਹ ਵੀਡੀਓ ਬਣਾਈ ਆ। ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।